ਫਿਰ ਮੇਰਾ ਨਾਮ ਕਰਨਪ੍ਰੀ ਸਿੰਘ ਹੈ ਸਰ ਬਾਹਰ ਦੇ ਕੀ ਹਾਦਸਾ ਵਾਪਰੇ ਜੋ ਰਜਿੰਦਰ ਆਏ ਸਰ ਮੇਰਾ ਬ੍ਰਦਰ ਹੈ ਜਿਹੜੀ ਉਹਦੀ ਡੈਥ ਹੋਈ ਹੈ ਤੇ ਇਹ ਜਿਹੜਾ ਸੰਗਰੂਰ ਨਵਾਂ ਖੁੱਲਿਆ 골ਡਸਟ ਕੋਲ 버거 ਕਿੰਗ ਉੱਥੇ ਮੇਰੇ ਬ੍ਰਦਰ ਦੀ ਡੈਥ ਹੋਈ ਹੈ ਉਹਨਾਂ ਦੇ ਕਿਵੇਂ ਡੈਥ ਕਿਵੇਂ ਹੋਈ ਕੀ ਸਰ ਇਹਦੀ ਡਿਊਟੀ ਹੁੰਦੀ ਹੈ 9 2 ਵਜੇ ਤੱਕ ਰਾਤ 4 ਤੋਂ ਲੈ ਕੇ 2 ਵਜੇ ਤੱਕ ਜਿਹੜਾ ਇਹਨਾਂ ਦੀ ਕੰਪਨੀ ਦਾ ਆਰਜੀਐਮ ਹੈ ਆਰਜੀਐਮ ਇਹਨਾਂ ਦਾ ਤੇ ਉੱਥੇ ਰਹਿੰਦੇ ਨੇ ਕਿ ਖੂਬਾਜੀ ਨਾ ਹੋ ਜੇ ARGM ਨੇ ਇਹਨਾਂ ਨੂੰ ਸਵੇਰੇ ਕਿਹਾ 6:30-7:00 ਵਜੇ ਕਿ ਤੁਸੀਂ ਨਾ ਜਿਹੜੀ ਇਹਨਾਂ ਦੀ ਲਾਈਨ ਹੁੰਦੀ ਆ ਉੱਥੇ ਮੈਂ ਕਿ ਉਹਦੀ ਪਲੇਟਾਂ ਨਾ ਸਾਈਡ ਤੇ ਕਰਨੀਆਂ ਸੀ ਇਹਨਾਂ ਦੇ ਤਿੰਨ ਤਿੰਨਾਂ ਨੇ ਜਿਹੜਾ ਲੱਗਿਆ ਉਹਨਾਂ ਨੇ ਇੱਕ ਪਾਸੋਂ ਚੱਕਿਆ ਦੂਜਿਆਂ ਤੋਂ ਸੈਟ ਨਹੀਂ ਚੱਕਿਆ ਉਹ ਟੇਢੀ ਹੋਈ ਤੇ ਇਹਨਾਂ ਨੂੰ ਕਰੰਟ ਲੱਗ ਗਿਆ ਉੱਥੇ ਹੀ ਡੈਥ ARGM ਦਾ ਕੀ ਨਾਮ ਹੈ ARGM ਦਾ ਨਾਮ ਨਹੀਂ ਪਤਾ ਸਰ ਕਿੰਨੇ ਸਾਲ ਤੋਂ ਉੱਤੇ ਜੋਬ ਕਰ ਰਹੇ ਸੀ ਸਰ ਇਹ ਹੁਣੇ ਲੱਗਿਆ ਹਜੇ ਮਹੀਨੇ ਪਹਿਲੇ ਕਿਸ ਨੇ ਪੜਿਆ ਇਹ ਲੱਗਿਆ ਸੀ ਪਹਿਲੇ 22 ਨੰਬਰ ਫਟਕ ਜਿਹੜਾ 버ਗਰ ਰਿੰਗ ਆ ਤੇ ਉਹਨਾਂ ਨੇ ਇਹਨੂੰ ਅੱਗੇ ਰੈਫਰ ਕੀਤਾ ਉੱਥੇ ਐਲਈਡੀ ਟ੍ਰੇਨਿੰਗ ਹੋ ਰਹੀ ਹੋਈ ਰੈਫਰ ਇਹਨਾਂ ਨੇ ਆਪਣੇ ਉਸਤੇ ਕੀਤਾ ਤੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਬਸ ਸਰ ਨਾ ਹੀ ਮਿਲੇ ਸਰ ਉਹਨਾਂ ਨੂੰ ਜਿਹੜੇ ਆਰਜੀ ਐ ਮੈਂ ਹੁਣ ਕਹਿੰਦੇ ਨੇ ਕਿ ਉਹ 버ਗਰ ਕਿੰਗ ਉਹ ਬੰਦ ਕਰਕੇ ਸਾਰੇ ਚਲੇ ਗਏਗੇ ਤੇ ਨਹੀਂ ਕੀ ਐਕਸਟਰਾ ਕੰਮ ਕਰਨਾ ਚਾਹੀਦਾ ਹੁੰਦਾ ਹੈ ਅੰਦਾਜ਼ੇ ਘਰ ਆਂਦਾ ਸੀ ਇਹ ਸ਼ਿਫਟਿੰਗ ਦੀ ਸੀ ਸ਼ਿਫਟੇ ਦੀ ਸੀਗੀ 3 3 ਵਜੇ ਜਾਂਦਾ ਸੀ ਤੇ ਰਾਤ 1 ਵਜੇ ਤੱਕ ਸ਼ਿਫਟ ਸੀ ਇਹ ਆਂਦਾ ਸਵੇਰੇ 8 ਵਜੇ ਸੀ ਉਤੋਂ 9 ਵਜੇ। ਕਾਦੀ ਉੱਥੇ ਹੀ ਸੌਂਦਾ ਸੀ। ਕਾਦੀ ਉੱਥੇ ਹੀ ਸੌਂਦਾ ਸੀ। ਉਹ ਟਾਈਮ ਵੀ ਕਰਾਂਦੇ ਸੀ ਸੋ। ਪਤਾ ਨਹੀਂ ਸਰ ਉਹ ਉਹਨਾਂ ਨੂੰ ਪਤਾ ਸੀ। ਵੈਸੇ ਕੰਮ ਤਾਂ ਕਰਾਂਦੇ ਸੀ ਇਹਨਾਂ ਤੋਂ। 2:30 ਵਜੇ ਤੱਕ ਤਾਂ ਸਭਾਈਆਂ ਕਰਾਂਦੇ ਸੀ। ਉਹ ਤੇ ਕੀ ਕੰਮ ਕਰਦੇ ਸੀ ਇਹ? ਉੱਥੇ 버ਗਰ ਬਣਾਉਣੇ ਜਿਵੇਂ 버거 버거 ਬਣਾਣ ਇੱਕ ਕੁੱਕ ਦਾ ਕੰਮ ਕਰਦੇ ਸੀ ਕੁਕਿੰਗ ਦਾ। ਪਲੇਟਾਂ ਚੁਕਾਂਦੇ ਸੀ ਦੇ ਦੋ ਏਸੀ ਵਾਲੀਆਂ। ਏਸੀ ਵਾਲੀਆਂ ਨਹੀਂ ਸੀ। ਉਹਨਾਂ ਦੀ ਲਾਈਨ ਮੇਨ ਲਾਈਨ ਦੀ ਪਲੇਟਾਂ ਸੀਗੀਆਂ ਜਿਹੜੀ ਇਹ ਸਾਈਡ ਤੇ ਕਰਦੇ ਸੀ। ਉਹ ਚੁਕਾਂਦੇ ਸੀ। ਉਹ ਸ਼ਿਕਾਇਤਾਂ ਨੇ ਇਹਨਾਂ ਨੇ ਅੱਜ। ਇਹ ਪਹਿਲਾਂ ਵੀ ਇਹਨੇ ਸ਼ਿਕਾਇਤ ਪਹਿਲੇ ਨਹੀਂ ਕੀਤੀ ਅੱਜ ਚਕਾਈਆਂ ਨੇ ਪਹਿਲੀ ਵਾਰ ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ ਸਾਨੂੰ ਉਹ ਮਿਲੀ 8:30 8:30 ਵਜੇ ਤੇ ਡੈਥ ਕਿੰਨੇ ਵਜੇ ਹੋਈ ਹੈ ਇਹਦੀ ਡੈਥ ਡੈਥ ਤਾਂ ਨਹੀਂ ਦੱਸੀ ਨੀ ਕਿੰਨੇ ਵਜੇ ਹੋਈ ਹੈ ਸਾਨੂੰ ਤਾਂ 8:30 ਤੇ ਇਤਲਾ ਦੇ ਲਈ ਕਿ ਤੁਹਾਡਾ ਮੁੰਡਾ ਰਜਿੰਦਰ ਹੈ ਇਹਨਾਂ ਨੇ ਸਾਨੂੰ ਕਿਹਾ ਕਿ ਐਕਸੀਡੈਂਟ ਹੋਇਆ ਹੈ ਕੀ ਐਕਸੀਡੈਂਟ ਹੋਇਆ ਜਾਂਦੇ ਦਾ ਇਹਦਾ ਫੋਨ ਕਿਹਦਾ ਆਇਆ ਸੀ ਤੁਹਾਨੂੰ ਫੋਨ ਕਿਹਦਾ ਆਇਆ ਸੀ ਹਾਂ ਯਾਰ ਨੰਬਰ ਹੈ ਉਹਦੇ ਉੱਪਰ ਹੈ ਨੰਬਰ ਹੈਗਾ ਉਹ ਨਾਲ ਜਿਹੜੇ ਮੁੰਡੇ ਜਿਹੜੇ ਨਾਲ ਮੁੰਡੇ ਕਿੰਨੇ ਲੋਕ ਚੱਕਲੇ ਹੋਏ ਇਹਦੇ ਉਸ ਤੋਂ ਦੋ ਦੋ ਇਹ ਬੋਰਡ ਹੈਗਾ ਜਿਹੜਾ ਸਰਚ ਦੇ ਵਿੱਚ ਚੁਪਿਆ ਹੋਇਆ ਹੈ ਇਹਨੂੰ ਅੱਗੇ ਲਿਜਾਣ ਕਰਕੇ ਉਹਦੀ ਕੀ ਹੋਇਆ ਉਹਦੀ ਕੰਡੀਸ਼ਨ ਤਾਰਾਂ ਦੇ ਵਿੱਚ ਟੱਚ ਹੋ ਗਈ ਇਸ ਨਾਲ ਇਹ ਕਰਟ ਪੜਿਆ ਗਿਆ ਇਹਨਾਂ ਨੂੰ ਪਤਾ ਨਹੀਂ ਸੀਗਾ ਇਹ ਬਿਜਲੀ ਦੀ ਤਾਰਾਂ ਨੇ ਇਹਦੇ ਨਾਲ ਕੋਈ ਕੋਈ ਮੁਸੀਬਤ ਨਹੀਂ ਹੋ ਜੇਗੀ ਪਤਾ ਨਹੀਂ ਜੀ ਉਹ ਤੁਹਾਡੇ ਪਰਿਵਾਰ ਦੇ ਕੀ ਨਾਮ ਹੈ ਕੀ ਕਲ ਵੀ ਕਰਨ ਜੋ ਸਿੰਘ ਨੂਰਨ ਸਿੰਘ ਇਹਨਾਂ ਨੂੰ ਇਹ ਸਾਰੇ ਅਸੀਂ ਨੈਸ਼ਿਨ ਡਾਕਟਰ ਕੇ ਕਾਜ ਆ ਲੱਗ ਰਿਹਾ ਤੇ ਜਿਹੜਾ ਸਾਡਾ ਬਰਗਰ ਕਿਹਦਾ ਬੋਰਡ ਆ ਉਹਨੂੰ ਠੀਕ ਕਰਵਾਸੇ ਰੁਕਾਇਸੀ ਆਸੇ ਉਹ ਠੀਕ ਕਰਨ ਲੱਗੇ ਸੀ ਅਸੀਂ ਤਿੰਨ ਮੁੰਡੇ ਨਾਮ ਰਾਜਨ ਸੀ ਇੱਕ ਨੂਰ ਇੱਕ ਮੈਸੀ ਉਹ ਆਸੇ ਜਾ ਕਮਾਨ ਲੱਗੇ ਤਾਂ ਪਰ ਮੈ ਲੈ ਚੋ ਗਿਆ ਇਸ ਕਾਰਨ ਨੂਰ ਦੇ ਉੱਤੇ ਉਹਨਾਂ ਦਾ ਫੋਟੋ ਦਿੱਤੀ ਇਹ ਮੁੰਡੇ ਦੀ ਤੇ ਰਾਜਨ ਮੁੰਡਾ ਸੇਫ ਸੀ ਉਦੋਂ ਧੱਕੇ ਦਈਏ ਤੇ ਉਹ ਸ਼ੋਕਲਿਕ ਤੋਂ ਮੈਂ ਕਿਹੜਾ ਸਭ ਸਨੀ ਅਰਜੋਨ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਸਾਨੂੰ ਐਡਮਿਟ ਕਰਾਂਦੋਂ ਮਿਲੇ ਨਹੀਂ ਆਪਣੇ ਕਿੰਨੇ ਜੇ ਕੰਮ ਕਰਦੇ ਵੀ ਹੁੰਦੇ ਸਾਨੂੰ ਉੱਤੇ 1.5 ਮਹੀਨੇ ਚ ਲੱਗੂਗਾ ਤੇ ਇਹ ਉਹ ਕੱਟਣਾ ਕਰਣੀ ਆ ਸਵੇਰੇ 7 ਵਜੇ ਇਹ ਕਿਰਤਾ ਨੂੰ ਮੋਟਾ ਉਹਦੀ ਮਦਰਪੋਟੀ ਦਾ ਕੋਈ ਤੇ ਤੁਹਾਨੂੰ ਵੀ ਉਹ ਕਿੰਨੇ ਹਨ ਇਸ ਟਾਈਮ ਉਹ ਚਸਤ ਨਹੀਂ ਆਉਂਦੇ ਤੇ ਇੱਕ ਸਾਡਾ ਮੈਨੇਜਰ ਤੇ ਚਾਰ ਮੈਨੇਜਰ ਤੇ ਵੀ ਮੈਨੇਜਰ ਕੀ ਨਾਮ ਹੈ ਜੀ ਨੂਰਾਂਛ ਸਿੰਘ ਕਿੱਥੇ ਤੇ ਰਹਿਣ ਵਾਲਾ ਹਾਂ ਅਸੀਂ ਆਤੇ ਤ੍ਰਿਪੜੀ ਇਕਤਾ ਨਗਰ ਇਕਤਾ ਕਲੋਨੀ ਮੁੰਡੇ ਨਾਲ ਕੀ ਹੋਇਆ ਮੁੰਡੇ ਨਾਲ ਉਥੇ ਕਰੰਟ ਲੱਗਿਆ ਉਹਨੂੰ ਕੰਪਨੀ ਚ 버ગર ਕਿੰਗ ਆਤੇ ਰਹਿ ਗਈ ਸਨੌਰ ਦੇ ਵੱਲ ਗੁਰਦੁਆਰਾ ਨਾਨਕਸਰ ਹੈ ਉਸ ਤੋਂ ਅੱਗੇ ਆ ਨਵੀਂ ਬਣੀ ਆ ਹੁਣ ਉੱਥੇ ਕੰਮ ਕਰਦਾ ਸੀਗਾ ਪਹਿਲੇ 24 ਨੰਬਰ ਫਾਟਕ ਬਾਈ ਨੰਬਰ ਫਾਟਕ ਤੇ ਸੀਗਾ ਹੁਣ ਉੱਥੇ ਨਵੀਂ ਕੰਪਨੀ ਬਣੀ ਆ ਉੱਥੇ ਗਿਆ ਸੀਗਾ ਕਿੰਨੇ ਕਿੰਨੇ ਸਾਲ ਤੋਂ ਇੱਥੇ ਕੰਮ ਕਰ ਰਿਹਾ ਸੀ ਇਹ ਤਾਂ ਆਜੇ 2 ਮਹੀਨੇ ਹੋਏ ਆ ਸਾਰੇ 2 ਮਹੀਨੇ ਹੋਏ ਆ 2 ਮਹੀਨੇ ਵੀ ਨਹੀਂ ਹੋਏ ਇਹ ਮੁੰਡਾ 19 ਸਾਲ ਦਾ ਹੈ ਨਾਮ ਕੀ ਹੈ ਨੂਰ ਅੰਜ ਸਿੰਘ ਪੜਿਆ ਕਿੰਨਾ ਪਲੱਸ 2 ਤੋਂ ਬਾਅਦ ਇੱਥੇ ਕੰਮ ਕਰਦਾ ਸੀ ਹਾਂਜੀ ਕਿੱਥੇ ਪੰਡ ਭਰਾਏ ਬਸ ਦੋ ਭਰਾ ਨਹੀਂ ਕਾਗੜਾ ਪਿੱਛੇ ਰਹਿ ਇੱਕ ਮੋਸ ਇਹ ਵੱਡਾ ਸੀ ਕਿ ਛੋਟਾ ਇਹ ਵੱਡਾ ਤੇ ਕਰੰਟ ਲੱਗਣ ਕਰਕੇ ਪੰਡ ਕਰਕੇ ਉਹ ਦੇਖੋ ਪਿਆਰ ਥੱਲੋ ਸਿਰ ਤੇ ਲੱਗਿਆ ਇੱਥੇ ਤੇ ਪੈਰਾ ਥੱਲੋ ਬਾਹਰ ਨਿਕਲ ਗਿਆ ਕਰੰਟ ਲੱਗਣ ਦਾ ਉਹ ਮੈਨੇਜਰ ਨੇ ਕਿਹਾ ਵੀ ਆਹ ਪਲੇਟਾਂ ਚੱਕ ਕੇ ਜਾਓ ਜਿਹੜੀਆਂ ਪਲੇਟਾਂ ਏਸੀ ਦੀਆਂ ਨੇ ਉੱਥੇ ਬਿਜਲੀ ਦੀਆਂ ਉਹ ਚੱਕੀਆਂ ਨੇ ਦੋ ਮੁੰਡੇ ਨੇ ਇੱਕ ਹੋਰ ਉੱਥੇ ਪਿਆ ਚਾਰ ਨੰਬਰ 'ਚ ਵੀ ਹਾਂ ਗਏ ਹੋਇਆ ਕਰਨ ਲਈ ਗੇ ਹੈ। ਕੰਪਲੈਂਟ ਦਿੱਤੀ ਹੈ। ਹਾਂ, ਗੇ ਹੈ ਕਰਾਨ ਲਈ ਸਾਨੂੰ ਨਹੀਂ ਪਤਾ ਅਜੇ ਹੋਈ ਹੈ ਕਿਨੇ। ਮੁੰਡੇ ਦੀ 19 ਸਾਲ ਦੀ ਉਮਰ ਆ 19 ਸਾਲ। ਹਾਂਜੀ। ਨਹੀਂ ਲੱਗਦੇ ਹੋਂੰਦ ਕਰਦੇ। ਹਾਂ, ਸਾਨੂੰ ਨਿਆ ਚਾਹੀਦਾ ਹੈ। ਤੁਹਾਡਾ ਤਾਂ ਜਵਾਨ ਬੱਚੇ ਚਲਾ ਗਏ। ਲਾਨੂੰ ਕੰਪਨੀ ਦੇ ਵਿਰੁੱਧ ਸਾਰਾ ਕੁਝ ਕਾਰਵਾਈ ਕਰਨ ਹਾਂ ਇਹਨਾਂ ਨੂੰ ਅੰਦਰ ਕਰਾਉਣ ਦਾ ਬੱਚਾ ਮੋੜ ਕੇ ਦੇ ਦੇਣਾ ਹਾਂ ਰਾਜਵਾਨ ਬੱਚਾ ਫੋਨ ਵੀ ਉਹਦਾ ਲੈ ਕੇ ਨੇ ਮੈਨੇਜਰ ਇੱਥੇ ਪਤਾ ਨਹੀਂ ਆਇਆ ਹੋਣਾ ਕੋਈ ਡਾਕਟਰ ਸਾਹਿਬ ਨੇ ਉਹਨੂੰ ਫੜਾਤਾ ਫੋਨ ਉਹਨੂੰ ਫੋਨ ਵੀ ਲੈ ਗਿਆ ਉਹਦਾ ਬਾਕੀ ਬਾਈਕ ਵੀ ਉੱਥੇ ਖੜੀ ਹੈ ਬੈਗ ਵੀ ਉਹਦਾ ਉੱਤੇ ਹੀ ਹੈ ਕਿੰਨੇ ਵਜੇ ਕੰਮ ਤੇ ਗਿਆ ਸੀ ਇਹ ਕੱਲ ਗਿਆ ਜੀ 3:30 ਵਜੇ ਤੇ ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸਾਰੇ 7:00 ਵਜੇ 8:00 ਵਜੇ ਰਾਤ ਕਾਰ ਨਹੀਂ ਆਇਆ ਨਹੀਂ ਉੱਥੇ ਹੀ ਰਹਿੰਦਾ ਸੀਗਾ ਸਵੇਰੇ ਆਉਂਦਾ ਸੀ ਦੂਰ ਹੈਗਾ ਅਸੀਂ ਆ ਕਹਿੰਦੇ ਸੀ ਵੀ ਨਹੀਂ ਤੂੰ ਐਂ ਉਹ ਉੱਥੇ ਹੀ ਰਹਿੰਦਾ ਸੀ ਉਹ ਉੱਥੇ ਹੀ ਹੋ ਜਾਂਦਾ ਸੀ ਸਵੇਰੇ ਆ ਜਾਂਦਾ ਸੀ ਸਵੇਰੇ ਆਉਂਦਾ ਸੀ ਫਿਰ 3 ਵਜੇ ਜਾਂਦਾ ਸੀ ਹਾਂਜੀ ਹਾਂਜੀ ਫਿਰ 3 ਕਿੰਨੇ ਵਜੇ ਦੀ ਕਿੰਨੇ ਚਾਰ 4 ਤੋਂ ਲੈ ਕੇ 11 ਵਜੇ ਤੱਕ ਰਾਤੀ ਸ਼ਿਫਟ ਹੁੰਦੀ ਹਾਂਜੀ